ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Professor Puran Singh Ji ਦੀ ਇੱਕ ਅਮੋਲਕ ਲਿਖਤ ਹੈ ਜਿਸ ਦਾ ਸਿਰਲੇਖ ਹੈ ਜੀਵਨ ਤੇ ਮੌਤ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਚੀਲਾਂ ਦੇ ਬਣ ਦਾ ਦਿਲ ਹੈ ਜਵਾਨ, ਪੱਤੇ ਇੰਜ ਹਲਕੇ ਹਲਕੇ ਕੰਬਣ, ਜਿਵੇਂ ਚੁੰਮਣ ਪਿੱਛੋਂ ਹੋਠ ਨੇ ਕੰਬਦੇ ਰਹਿੰਦੇ। ਆਤਮਾ ਉਹਨਾਂ ਦੀ ਵਗਦੀਆਂ ਕੂਲਾਂ ਤੇ ਨਦੀਆਂ ਸੰਗ ਮਿਲ ਕੇ ਗਾਉਂਦੀ, ਤਰਦੇ ਬੱਦਲਾਂ ਵਿੱਚੋਂ ਹੰਝੂਆਂ ਦੇ ਟੇਪੇ ਡਿੱਗਦੇ। ਗਰਮ ਰੁੱਤ ਵਿੱਚ ਬ੍ਰਿਛ ਚੀਲਾਂ ਦੇ ਖੁੱਲ੍ਹ ਖੁੱਲ੍ਹ ਕੇ ਝੂਲਣ, ਪਰ ਜਦੋਂ ਸਰਦੀ ਦੀ ਰੁੱਤ ਆਵੇ ਤਾਂ ਉਮਰ ਮੁਤਾਬਕ ਉਹ ਝਾਉਂ ਝਾਉਂ ਜਾਂਦੇ। ਹਿਮਪਾਤ ਦੇ ਝੱਖੜਾਂ ਵਿੱਚ ਉਹ ਹੋਰ ਨੀਵੇਂ ਹੋ ਜਾਂਦੇ। ਰਾਤ ਸਮੇਂ ਉਹਨਾਂ ਉੱਤੇ ਮੌਤ ਦਾ ਪਹਿਰਾ ਜਾਪੇ ਤੇ ਉਹ ਵਿੱਚ ਹਨੇਰੇ ਕਫਨ ਵਾਂਗੂ ਆਪਣੇ ਆਪ ਨੂੰ ਢੱਕਦੇ, ਪਰ ਜਦ ਚੜ੍ਹਦਾ ਚੰਨ ਆਕਾਸ਼ੀਂ ਤਾਂ ਹੌਲੀ ਹੌਲੀ ਉਸ ਦੀ ਚਾਨਣੀ ਅੰਦਰ ਉਹ ਮੁੜ ਮੌਤ ਤੋਂ ਜਾਗ ਨੇ ਉੱਠਦੇ ਤੇ ਤਰਦੇ ਨੇ ਗੁੱਝੇ ਗੁੱਝੇ ਦੁਧੀਆਂ ਚਾਨਣ ਦੇ ਸਾਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।